ਸਤਿ ਸ਼੍ਰੀ ਅਕਾਲ ਪੰਜਾਬੀਓ, ਵੱਡੀ ਖਬਰ ਤੁਸੀਂ ਸੁਣੀ ਹੋਣੀ ਆ ਕਿ 10 ਕਰੋੜ ਦਾ ਕਿੱਲਾ, ਪਰ ਨਾ ਪਿੰਡ ਦਾ ਆਪਣਾ ਕੋਈ ਪੰਚ ਬਣਿਆ ਤੇ ਨਾ ਬਣਿਆ ਸਰਪੰਚ। ਇਸ ਪਿੰਡ ਦੇ ਵਿੱਚ ਇਲੈਕਸ਼ਨ ਹੋ ਗਏ ਰੱਦ। ਤੁਸੀਂ ਸੋਚੋ ਵੀ ਜ਼ਮੀਨ ਦਾ ਕਿੱਲਾ 10 ਕਰੋੜ ਦਾ ਤੇ ਰਹਿੰਦੇ ਕੌਣ? ਪ੍ਰਵਾਸੀ, ਜਿਨ੍ਹਾਂ ਨੂੰ ਆਪਾਂ ਪ੍ਰਵਾਸੀ ਮਜ਼ਦੂਰ ਕਹਿ ਦਿੰਦੇ। ਇਹ ਘਟਨਾ ਮੋਹਾਲੀ ਦੇ ਨਾਲ ਲੱਗਦੇ ਪਿੰਡ ਜਗਤਪੁਰਾ ਦੀ ਖਬਰ ਆ, ਜਿੱਥੇ ਹੁਣੇ-ਹੁਣੇ ਕਿ ਚੋਣਾਂ ਦੇ ਮੱਦੇਨਜ਼ਰ ਇਲੈਕਸ਼ਨ ਕੈਂਸਲ ਕਰਵਾਏ ਗਏ ਪਿੰਡ ਦੇ ਲੋਕਾਂ ਵੱਲੋਂ। ਸਿਰਫ ਪਿੰਡ ਦੇ ਲੋਕਾਂ ਦੀਆਂ, ਜਿਹੜੇ ਪੁਰਾਣੇ ਜੱਦੀ ਵਸਨੀਕ ਆ, ਸਿਰਫ 900 ਵੋਟਾਂ ਤੇ ਜਿਹੜੇ ਮਜ਼ਦੂਰ ਆ ਕੇ, ਦਿਹਾੜੀਦਾਰ ਬੰਦਿਆਂ ਨੇ ਆ ਕੇ ਵੋਟਾਂ ਬਣਾਈਆਂ ਨੇ ਪਿੰਡ ਦੇ ਵਿੱਚ, ਉਹ 6500 ਵੋਟ। ਹੈਰਾਨੀ ਦੀ ਗੱਲ ਆ ਕਿ ਇਹ ਕਿਵੇਂ ਹੋ ਗਿਆ? ਕਿ ਵੱਡੇ ਲੀਡਰਾਂ ਨੇ ਵੋਟਾਂ ਲੈਣ ਪਿੱਛੇ ਪ੍ਰਵਾਸੀਆਂ ਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਕਿ ਹੋਰ ਪਾਰਟੀਆਂ ਦਾ ਹੱਥ ਆ? ਪਰ ਵੱਡੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਸਿਰਫ 900 ਵੋਟਾਂ ਪੰਜਾਬੀਆਂ। ਹੈਰਾਨੀਜਨਕ ਗੱਲ ਆ, ਕਿਉਂਕਿ ਇਲੈਕਸ਼ਨ ਵੀ ਇੱਥੇ ਹੋਣੇ ਸੀ। ਜਦੋਂ ਨਾਮਜ਼ਦਗੀ ਦੇ ਫਾਰਮ ਭਰੇ ਗਏ ਤਾਂ ਪਤਾ ਲੱਗਿਆ ਕਿ ਨਾ ਹੀ ਪੰਜਾਬੀਓ ਤੁਹਾਡਾ ਕੋਈ ਪੰਚ ਬਣਨਾ, ਨਾ ਹੀ ਤੁਹਾਡਾ ਕੋਈ ਸਰਪੰਚ ਬਣਨਾ, ਨਾ ਹੀ ਪੰਜਾਬੀ ਇਹ ਪਿੰਡ ਦੇ ਵਿੱਚ ਰਹਿਣੀ। ਇਸੇ ਚੱਕਰ ਦੇ ਵਿੱਚ ਜਿਹੜੇ ਉਹ 900 ਲੋਕ ਸੀ, ਉਹਨਾਂ ਨੇ ਇਕੱਠ ਕੀਤਾ, ਜਾ ਕੇ ਡੀਸੀ ਦੇ ਲਿਖਤੀ ਮੰਗ ਪੱਤਰ ਜੋ ਉਹਨਾਂ ਨੇ ਇੱਕ ਦਿੱਤਾ ਆਪਣੀ ਪੁਰਾਣੀ ਪੰਚਾਇਤ ਵੱਲੋਂ ਕਿ ਸਾਡੇ ਪਿੰਡ ਦੇ ਵਿੱਚ ਇਲੈਕਸ਼ਨ ਨਹੀਂ ਕਰਵਾਏ ਜਾਣਗੇ। ਜੇ ਕਰਵਾ ਲੈਂਦੇ ਤਾਂ ਜਿਹੜੇ ਪ੍ਰਵਾਸੀ ਆ ਉਹੀ ਸਰਪੰਚ ਹੋਣੇ ਸੀ, ਉਹੀ ਪੰਚ ਹੋਣੇ ਸੀ। ਵੱਡੀ ਗੱਲ ਇਹ ਆ ਕਿ ਦੇਖੋ ਤੁਸੀਂ, ਬਾਹਰੋਂ ਲੋਕ ਜਿਹੜੇ ਦਿਹਾੜੀ ਕਰਨ ਆਪਾਂ ਲਾਉਣੇ ਆ ਮਜ਼ਦੂਰ, ਉਹਨਾਂ ਦੀਆਂ ਵੋਟਾਂ 6500 ਵੋਟਾਂ ਨਿਕਲੀਆਂ। ਉਹ 6500 ਵੋਟਾਂ ਨਾਲ ਉਹ ਆਪਣੇ ਉਮੀਦਵਾਰ ਨੂੰ ਪੰਚ ਚੁਣਦੇ, ਆਪਣੇ ਉਮੀਦਵਾਰ ਨੂੰ ਸਰਪੰਚ ਚੁਣਦੇ। ਹੁਣ ਹੈਰਾਨੀ ਦੀ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਏਦਾਂ ਹੀ ਚੱਲਦਾ ਰਿਹਾ ਤੇ ਪੰਜਾਬੀਓ ਤੁਹਾਡੇ ਕੋਲ ਨਾ ਪੰਚਾਇਤਾਂ ਰਹਿਣੀਆਂ, ਨਾ ਪੰਜਾਬੀ ਬੋਲੀ ਰਹਿਣੀ, ਨਾ ਪੰਜਾਬੀ ਪਹਿਰਾਵਾ ਰਹਿਣਾ, ਕਿਉਂਕਿ ਇਹ ਪ੍ਰਵਾਸੀ ਆ, ਕੋਈ ਯੂਪੀ ਤੋਂ ਆ, ਕੋਈ ਬਿਹਾਰ ਤੋਂ ਆ, ਕੋਈ ਹੋਰ ਵੱਖ-ਵੱਖ ਸਟੇਟਾਂ ਤੋਂ ਆ ਕੇ ਲੋਕ ਰਹਿੰਦੇ ਆ। ਹੁਣ ਤਾਂ ਪੰਜਾਬ ਦੇ ਵਿੱਚ ਤੁਸੀਂ ਇਹ ਮੰਨੋ ਕਿ ਨੇਪਾਲ ਤੱਕ ਦੇ ਜਿਹੜੇ ਲੋਕ ਆ, ਨੇਪਾਲੀ ਵੀ ਆਪਣੀਆਂ ਵੋਟਾਂ ਪੰਜਾਬ ਦੇ ਵਿੱਚ ਬਣਾਈ ਬੈਠੇ ਆ, ਤੇ ਜਿਨ੍ਹਾਂ ਦੀਆਂ ਕਿ ਆਉਣ ਵਾਲੇ ਸਮਾਂ ਦੇ ਵਿੱਚ ਜਿਹੜੀ ਗਿਣਤੀ ਆ, ਜਿਹੜਾ ਆਉਣ ਵਾਲਾ ਸਮਾਂ ਪ੍ਰਵਾਸੀਆਂ ਦੀ ਗਿਣਤੀ ਆ, ਉਹਨਾਂ ਦੀਆਂ ਵੋਟਾਂ ਦੀ ਗਿਣਤੀ ਆ, ਉਹ ਲਗਾਤਾਰ ਵੱਧਦੀ ਜਾ ਰਹੀ ਆ। ਚੰਡੀਗੜ੍ਹ ਦੇ ਨਾਲ ਜਿਹੜੇ ਲੋਕ ਰਹਿੰਦੇ ਆ, ਮੋਹਾਲੀ ਦੇ ਆਸ-ਪਾਸ, ਨਿਊ ਚੰਡੀਗੜ੍ਹ ਦੇ ਨਾਲ ਇਹ ਪਿੰਡ ਆ ਜਾਂਦਾ, ਉੱਥੋਂ ਦੀਆਂ ਜ਼ਮੀਨਾਂ ਦੇ ਰੇਟ 10-10 ਕਰੋੜ ਰੁਪਈਆ ਕਿੱਲਾ। ਪਰ ਇਹ 10 ਕਰੋੜ ਕਿੱਲਾ ਕੀ ਕਰਨਾ ਜਦੋਂ ਨਾ ਇਹ ਪੰਜਾਬ ਦੇ ਹੱਕ ਦੇ ਵਿੱਚ ਤੁਹਾਡਾ ਕੋਈ ਪੰਚ ਰਹਿਣਾ, ਨਾ ਕੋਈ ਸਰਪੰਚ ਰਹਿਣਾ, ਨਾ ਕੋਈ ਪੰਜਾਬੀ ਬੋਲੀ ਬੋਲਣ ਵਾਲਾ ਰਹਿਣਾ। ਸੋ ਆਪਣੇ ਪਿੰਡਾਂ ਦਾ ਧਿਆਨ ਰੱਖੋ, ਆਪਣੇ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਜਿਹੜੀਆਂ ਵੋਟਾਂ ਉਹਨਾਂ ਦੇ ਉੱਪਰ ਧਿਆਨ ਰੱਖੋ। ਆਪਾਂ ਪੰਜਾਬੀ ਹੋਣ ਦੇ ਨਾਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਇਹ ਗੱਲ ਤੇ ਜ਼ਰੂਰ ਗੌਰ ਕਰਿਓ ਕਿ ਪ੍ਰਵਾਸੀਆਂ ਦੀਆਂ ਕਿੰਨੀਆਂ ਕੁ ਵੋਟਾਂ ਨੇ। ਇਹ ਗੱਲ ਵੱਖਰੀ ਆ ਕਿ ਹਾਂ ਕਿ ਪੰਜਾਬ ਦੇ ਕੋਈ ਪਿੰਡਾਂ 'ਚ ਉੱਠ ਕੇ ਲੋਕ ਸ਼ਹਿਰਾਂ 'ਚ ਆ ਗਏ ਜਾਂ ਸ਼ਹਿਰਾਂ ਵਾਲੇ ਪਿੰਡਾਂ 'ਚ ਵਗ ਗਏ, ਉਹ ਫੇਰ ਵੀ ਪਤਾ ਕਿ ਉਹ ਜੱਦੀ ਪੁਸ਼ਤੀ ਉਹਨਾਂ ਦੇ ਦਾਦੇ ਪੜਦਾਦੇ ਪੰਜਾਬ ਦੇ ਵਸਨੀਕ ਰਹੇ ਆ। ਪਰ ਜਿਹੜੇ ਬੰਦਿਆਂ ਦਾ ਪਤਾ ਕਿ ਬਾਹਰਲੀਆਂ ਸਟੇਟਾਂ ਤੋਂ ਆ ਕੇ ਪੰਜਾਬ ਦੇ ਵਿੱਚ ਵੋਟਾਂ ਬਣਾ ਰਹੇ ਆ, ਉਹ ਪੰਜਾਬ ਨਾਲ ਧੱਕਾ ਹੋ ਰਿਹਾ। ਪੰਜਾਬੀਓ, ਤੁਹਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ। ਇਸ ਗੱਲ ਤੇ ਗੌਰ ਕਰਿਓ, ਇਹ ਜਾਣਕਾਰੀ ਸਾਰਿਆਂ ਨਾਲ ਸਾਂਝੀ ਕਰਿਓ ਕਿ ਕੀ ਹਾਲ ਆ ਚੰਡੀਗੜ੍ਹ ਦੇ ਨਾਲ ਲੱਗਦੇ ਪਿੰਡਾਂ ਦਾ। ਸਤਿ ਸ਼੍ਰੀ ਅਕਾਲ, ਧੰਨਵਾਦ।